ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ 10 ਜੁਲਾਈ ਹੋ ਚੁੱਕੀ ਹੈ। ਬਾਰਿਸ਼ ਪੰਜਾਬ ਦੇ ਵਿੱਚ ਇੱਕ ਦੋ ਦਿਨਾਂ ਤੋਂ ਹੋ ਗਈ ਪੂਰੀ ਫੁੱਲ ਤੇ ਮੱਛਰ ਜਿਹੜਾ ਹੈ ਪੂਰਾ ਜ਼ੋਰਾਂ ਤੇ ਹੈ। ਦੋ ਤਿੰਨ ਦਿਨਾਂ ਤੋਂ ਰਾਤ ਨੂੰ ਡੰਗਰਾਂ ਨੂੰ ਬਿਲਕੁਲ ਬੈਠਣ ਨਹੀਂ ਦੇ ਰਿਹਾ ਤੇ ਡੰਗਰ ਜਿਹੜੇ ਨੇ, ਗਾਵਾਂ ਸਾਰੀ ਰਾਤ ਡਿਸਟਰਬ ਰਹਿੰਦੀਆਂ ਨੇ ਮੱਛਰ ਕਰਕੇ। ਜਿਨ੍ਹਾਂ ਵੀਰਾਂ ਦੇ ਓਪਨ ਸ਼ੈੱਡ ਨੇ, ਵੀਡੀਓ ਦਾ ਵਿਸ਼ਾ ਇਹੀ ਹੈ, ਜਿਨ੍ਹਾਂ ਵੀਰਾਂ ਦੇ ਓਪਨ ਸ਼ੈੱਡ ਨੇ, ਮੱਛਰਦਾਨੀਆਂ ਨਹੀਂ ਲੱਗਦੀਆਂ, ਡੇਅਰੀ ਫਾਰਮ ਨੇ ਉਹ ਜਾਂ ਛੋਟੇ ਜ਼ਿਮੀਂਦਾਰ ਜਿਨ੍ਹਾਂ ਕੋਲ ਸਿਸਟਮ ਹੈ, ਬਾਈ ਕਿਸੇ ਦੀ ਰੀਸ ਨਾ ਕਰੋ। ਤੁਸੀਂ ਆਪਣੇ ਪਸ਼ੂਆਂ ਨੂੰ ਮੱਛਰਦਾਨੀ ਲਾਓ ਜਿੱਥੇ ਨਹੀਂ ਲੱਗਦੀ। ਜਿਵੇਂ ਸਾਡੇ ਓਪਨ ਸ਼ੈੱਡ ਹੈ, ਨਹੀਂ ਲੱਗਦੀ, ਸਾਡੀ ਮਜਬੂਰੀ ਹੁੰਦੀ ਹੈ। ਜਿੱਥੇ ਲੱਗ ਸਕਦੀ ਹੈ ਉੱਥੇ ਤੁਸੀਂ ਮੱਛਰਦਾਨੀ ਲਾਓ, ਕਿਉਂਕਿ ਪਸ਼ੂ ਜਦੋਂ ਡਿਸਟਰਬ ਰਹਿੰਦਾ ਤਾਂ ਕਾਫੀ ਜਿਹੜਾ ਹੈ ਬੋਡੀ ਸਕੋਰ ਪਸ਼ੂ ਦਾ ਡਾਊਨ ਹੁੰਦਾ ਹੈ। ਤਾਂ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਐਕਸਟਰਾ ਥੋੜ੍ਹੀ ਜਿਹੀ ਸੇਵਾ ਕਰਨੀ ਪੈਂਦੀ ਹੈ ਤਾਂ ਕਿ ਪਸ਼ੂਆਂ ਦਾ ਜਿਹੜਾ ਹੈ ਕਿਸੇ ਤਰ੍ਹਾਂ ਦਾ ਕੋਈ ਵੀ ਸਰੀਰਕ ਤੌਰ 'ਤੇ ਜਾਂ ਆਰਥਿਕ ਤੌਰ 'ਤੇ ਨੁਕਸਾਨ ਨਾ ਹੋ ਸਕੇ। ਅਤੇ ਸਭ ਤੋਂ ਪਹਿਲਾਂ ਜਿਵੇਂ ਹੀ 6 ਵਜੇ ਮਿਲਕਿੰਗ ਕਰਦੇ ਹਾਂ, ਮਿਲਕਿੰਗ ਵੀ ਇਹਨਾਂ ਦਿਨਾਂ ਦੇ ਵਿੱਚ ਲੇਟ ਕਰਨੀ ਪੈਂਦੀ ਹੈ ਕਿਉਂਕਿ ਮੱਛਰ ਵੱਢਦਾ। ਜਿਵੇਂ 6 ਵਜੇ ਮਿਲਕਿੰਗ ਕਰਦੇ ਹਾਂ, ਥੋੜ੍ਹੀ ਥੋੜ੍ਹੀ ਜਿਹੜੀ ਆ ਉਹ ਫੀਡ ਲਾਈ ਦੀ ਹੈ, ਉਸ ਤੋਂ ਉਹਨੂੰ ਖਾ ਕੇ ਡੰਗਰ ਜਲਦੀ ਹੀ ਬਹਿ ਜਾਂਦੇ ਨੇ ਬਸ। ਅਤੇ ਫਿਰ ਇਹਨਾਂ ਨੂੰ ਛੇੜੀ ਦਾ ਨਹੀਂ ਹੈਗਾ, ਬਿਲਕੁਲ ਪ੍ਰੋਪਰ ਇਹਨਾਂ ਨੂੰ ਰੈਸਟ ਕਰਨ ਦਿਓ ਤੁਸੀਂ। ਹੁਣ ਇਹ ਬੈਠੀਆਂ ਨੇ, ਹੁਣ ਇਹ ਘੱਟੋ ਘੱਟ 12 ਵਜੇ ਦੇ ਆਸ-ਪਾਸ ਇਹਨਾਂ ਨੂੰ ਉਠਾਵਾਂਗੇ ਇੱਥੋਂ। ਜੇ ਮੌਸਮ ਠੰਡਾ ਰਿਹਾ ਫਿਰ ਇਹ 2 ਵਜੇ, ਨਹੀਂ ਤਾਂ 12 ਵਜੇ ਇਹਨਾਂ ਨੂੰ ਉਠਾਵਾਂਗੇ। ਫਿਰ ਇਹਨਾਂ ਨੂੰ ਪੂਲ 'ਚ ਲੈ ਕੇ ਜਾਵਾਂਗੇ ਅਤੇ ਫਿਰ ਇਹਨਾਂ ਨੂੰ ਦੁਬਾਰੇ ਅੱਗੇ ਜਿਹੜਾ ਹੈ ਇਹਨਾਂ ਦਾ ਰਾਸ਼ਨ ਜਿਹੜਾ ਉਹ ਲਾਵਾਂਗੇ ਬਣਦਾ। ਫਿਰ ਇੱਕ ਵਾਰੀ ਉੱਠ ਕੇ ਨਾਲੇ ਪਾਣੀ ਪੂਣੀ ਪੀ ਲੈਣਗੀਆਂ, ਨਾਲੇ ਖਾ ਲੈਣਗੀਆਂ। ਪਾਣੀ ਇਹ ਰਾਤ ਬਾਹਰ ਵੀ ਪੀਂਦੀਆਂ ਰਹਿੰਦੀਆਂ ਨੇ, ਪਾਣੀ ਹੁੰਦਾ ਹੀ ਹੈ। ਅਤੇ ਰਾਤ ਨੂੰ ਖੁਰਲੀਆਂ ਜਿਹੜੀਆਂ ਨੇ, ਜਿੱਥੇ ਪਸ਼ੂ ਖੁੱਲ੍ਹੇ ਫਿਰਦੇ ਨੇ, ਤੁਹਾਡਾ ਏਰੀਆ ਹੈ, ਉੱਥੇ ਤੁਸੀਂ ਰਾਤ ਨੂੰ ਖੁਰਲੀਆਂ ਭਰੋ। ਇੱਕ ਤਾਂ ਡੰਗਰ ਰਾਤ ਨੂੰ ਇਨਟੇਕ ਲੈਂਦਾ ਰਹਿੰਦਾ, ਇੱਕ ਜਿਹੜੇ ਨੇ ਗਾਵਾਂ ਜਾਂ ਪਸ਼ੂ ਆਪਣੇ ਨੇ ਰਾਤ ਨੂੰ ਨਾਲੇ ਮੱਛਰ ਦੇ ਵਿੱਚ ਦੇਖੋ ਪਰੇਸ਼ਾਨ ਤਾਂ ਹੁੰਦੇ ਨੇ, ਉਸ ਸਮੇਂ ਇਹ ਖਾਂਦੇ ਰਹਿੰਦੇ ਨੇ, ਜਿਹਦੇ ਕਰਕੇ ਦਿਨੇ ਇਹਨਾਂ ਨੂੰ ਰੈਸਟ ਕਰਨ ਦਿਓ, ਬਿਲਕੁਲ ਨਾ ਛੇੜੋ ਬਸ। ਇਹਨਾਂ ਦਾ ਮਾਹੌਲ ਵਧੀਆ ਬਣਾ ਕੇ ਰੱਖੋ, ਨਵਾਓ ਅਤੇ ਜਿਨ੍ਹਾਂ ਕੋਲ ਕੋਈ ਪੱਖਿਆਂ ਦਾ ਸਿਸਟਮ ਹੈਗਾ ਉਹ ਕਰ ਦਿਓ। ਅਤੇ ਆਹ ਦੇਖੋ, ਸਾਡੇ ਪਸ਼ੂ ਬਿਲਕੁਲ ਇੱਦਾਂ ਹੀ ਬੈਠੇ ਨੇ। 7 ਵੱਜ ਚੁੱਕੇ ਨੇ, ਹੁਣ ਇਹ 12 ਵਜੇ ਦੇ ਆਸ-ਪਾਸ ਇੱਦਾਂ ਹੀ ਬੈਠੇ ਰਹਿਣਗੇ। ਫਿਰ ਇੱਕ ਵਾਰੀ ਇਹਨਾਂ ਨੂੰ ਤਲਾਅ ਦੇ ਵਿੱਚ ਲੈ ਕੇ ਜਾਵਾਂਗੇ, ਉੱਥੋਂ ਨਹਾ ਕੇ ਆਉਣਗੀਆਂ ਅਤੇ ਫਿਰ ਇੱਥੇ ਇਹਨਾਂ ਦਾ ਜਿਹੜਾ ਹੈ ਫੀਡ ਤੇ ਜਿਹੜਾ ਮੱਕੀ ਮੁੱਕੀ ਦਾ ਦਾਣਾ ਤੂੜੀ ਤੇ ਹੋਰ ਲਾਵਾਂਗੇ। ਫਿਰ ਦੁਪਹਿਰ ਦੀ ਇਹਨਾਂ ਦੀ ਕਾਰਵਾਈ ਜਿਹੜੀ ਹੈ ਤਿਆਰ ਕਰਾਂਗੇ ਅਤੇ ਮੁੜ ਕੇ ਫਿਰ ਉਹ ਸਾਰਾ ਜਿਹੜਾ TMR ਹੈ ਉਹ ਰਾਤ ਵਾਲਾ ਸ਼ਾਮ ਉਸ ਤੋਂ ਬਾਅਦ 4 ਕੁ ਵਜੇ ਸਾਰਾ ਰਾਤ ਨੂੰ ਬਾਹਰ ਪਾ ਦਾਂਗੇ। ਦਿਨੇ ਪਸ਼ੂਆਂ ਨੂੰ ਸਿਰਫ ਰੈਸਟ ਕਰਨ ਦਿਓ, ਰੈਸਟ ਬਹੁਤ ਜ਼ਰੂਰੀ ਹੈ। ਅਗਰ ਡੰਗਰ ਰੈਸਟ ਕਰਨਗੇ ਪ੍ਰੋਪਰ, ਫਿਰ ਡੰਗਰ ਇਨਟੇਕ ਲੈਣਗੇ। ਅਗਰ ਰੈਸਟ ਨਹੀਂ ਹੋਏਗਾ ਤਾਂ ਡੰਗਰਾਂ ਨੇ ਖਾਣਾ ਨਹੀਂ ਹੈਗਾ, ਕਿਉਂਕਿ ਮੱਛਰ ਜਿਹੜਾ ਹੈ ਬਹੁਤ ਹੀ ਜ਼ਿਆਦਾ ਪਰੇਸ਼ਾਨ ਕਰਦਾ। ਮੱਛਰ ਦਾ ਕੋਈ ਹੱਲ ਨਹੀਂ, ਮੱਛਰਦਾਨੀ ਹੱਲ ਹੈ। ਉਹਦੇ ਵਿੱਚ ਹਿਊਮਿਡਿਟੀ ਬਣ ਜਾਂਦੀ ਹੈ ਜੇ ਹਵਾ ਨਾ ਚੱਲੇ। ਅਤੇ ਵੱਡੇ ਸ਼ੈੱਡਾਂ ਦੇ ਗਰਮੀ ਦੇ ਵਿੱਚ ਇਹੀ ਜਿਹੜੇ ਨੇ ਸਭ ਤੋਂ ਭੈੜੇ ਨੁਕਸਾਨ ਨੇ, ਕਿਉਂਕਿ ਇਹਨਾਂ 'ਤੇ ਮੱਛਰ ਨਹੀਂ ਲੱਗਦੇ, ਮੱਛਰਦਾਨੀ ਨਹੀਂ ਲੱਗਦੀ, ਮੱਛਰ ਬਹੁਤ ਜ਼ਿਆਦਾ ਹੁੰਦਾ ਹੈ ਤੇ ਮੱਛਰ ਪਸ਼ੂਆਂ ਨੂੰ ਬਹੁਤ ਪਰੇਸ਼ਾਨ ਕਰਦਾ ਹੈ। ਇਨ ਫਿਊਚਰ ਸਾਡੀ ਤਾਂ ਇੱਕੋ ਹੀ ਸਲਾਹ ਹੈ ਕਿ ਅਗਰ ਜਿਹੜਾ ਕੋਈ ਵੀਰ ਸ਼ੈੱਡ ਬਣਾਉਣਾ ਚਾਹੁੰਦਾ ਤਾਂ ਮੱਛਰ ਨੂੰ ਮੱਦੇਨਜ਼ਰ ਰੱਖ ਕੇ ਸਿਸਟਮ ਬਣਾਵੇ।